ਕਿਸਾਨ ਦੋਸਤੋ, ਅੱਜ ਹੈ ਛੇ ਸਤੰਬਰ ਦੋ ਹਜ਼ਾਰ ਪੱਚੀ ਤੇ ਰਾਤ ਦੇ ਸਾਢੇ ਸੱਤ ਵਜੇ ਨੇ। ਇਸ ਸਮੇਂ ਕੋਈ ਭਾਰੀ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਨਾ ਹੀ ਪਹਾੜਾਂ ਤੇ ਪੈਣ ਵਾਲਾ ਤੇ ਨਾ ਹੀ ਪੰਜਾਬ 'ਚ ਪੈਣ ਵਾਲਾ, ਪਰੰਤੂ ਦਰਿਆ ਤੇ ਡੈਮ ਨੱਕੋ ਨੱਕ ਭਰੇ ਆ, ਜਿਹਦੇ ਕਰਕੇ ਬੰਨਾਂ ਦੀ ਰਾਖੀ ਸਾਨੂੰ ਕਰਨੀ ਪੈਣੀ ਹੈ। ਅੱਜ ਖਬਰ ਆ ਰਹੀ ਹੈ ਕਿ ਘੱਗਰ ਕਿਸੇ ਜਗ੍ਹਾ ਟੁੱਟਿਆ, ਤਾਂ ਬੰਨਾਂ ਦੀ ਰਾਖੀ ਕਰੋ। ਰਹੀ ਗੱਲ ਮੌਸਮ ਦੀ, ਜਿਹੜਾ ਸਿਸਟਮ ਗੁਜਰਾਤ ਦੇ ਵਿੱਚ ਤੇ ਪੂਰਬੀ ਰਾਜਸਥਾਨ ਦੇ ਵਿੱਚ ਇਸ ਸਮੇਂ ਹੜ੍ਹ ਲਿਆ ਰਿਹਾ ਹੈ, ਉਸੇ ਸਿਸਟਮ ਦਾ ਬਾਹਰੀ ਸਰਕੂਲੇਸ਼ਨ ਜਿਹੜਾ ਹੈਗਾ ਹੈ, ਉਸ ਦੇ ਕਰਕੇ ਸਾਡੇ ਜਿਹੜਾ ਹੈਗਾ ਪੰਜਾਬ, ਹਰਿਆਣਾ ਤੇ ਪਹਾੜਾਂ ਦੇ ਉੱਪਰ ਸੱਤ, ਅੱਠ, ਨੌਂ ਸਤੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਵਰਖਾ ਹੋ ਸਕਦੀ ਹੈ। ਵਰਖਾ ਹਲਕੀ ਤੋਂ ਦਰਮਿਆਨੀ ਹੈ। ਹਾਂ, ਨੌਂ ਤਰੀਕ ਨੂੰ ਜਿਹੜੇ ਸਾਡੇ ਉੱਤਰੀ ਜ਼ਿਲ੍ਹੇ ਆ, ਪਹਾੜਾਂ ਨਾਲ ਲੱਗਦੇ ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਚੰਗੀਆਂ ਛੁੱਟੀਆਂ ਇੱਕ ਅੱਧੀ ਥਾਂ ਤੇ ਭਾਰੀ ਵਰਖਾ ਵੀ ਹੋ ਸਕਦੀ ਹੈ, ਪਰੰਤੂ ਉਹ ਪਹਿਲਾਂ ਵਾਲਾ ਕੰਮ ਨਹੀਂ ਹੈਗਾ ਕਿ ਬਹੁਤ ਵੱਡਾ ਕੁਛ ਹੋਣ ਲੱਗਿਆ। ਤਾਂ ਇਹਦੇ ਨਾਲ ਨਾਲ ਜਿਹੜਾ ਗੰਗਾਨਗਰ ਹਨੂਮਾਨਗੜ੍ਹ ਹੈਗਾ, ਇੱਥੇ ਸੱਤ ਤਰੀਕ ਨੂੰ ਜਿਹੜਾ ਹੈਗਾ ਬੀਕਾਨੇਰ, ਘੜਸਾਣਾ, ਅਨੂਪਗੜ੍ਹ, ਸੂਰਤਗੜ੍ਹ, ਗੰਗਾਨਗਰ, ਹਨੂਮਾਨਗੜ੍ਹ, ਇਹ ਸਾਰੇ ਏਰੀਆ ਦੇ ਵਿੱਚ ਚੰਗੀਆਂ ਝੁੱਟੀਆਂ ਲੱਗ ਸਕਦੀਆਂ ਵਰਖਾ ਦੀਆਂ ਸੱਤ ਇਹ ਸਤੰਬਰ ਦੋ ਹਜ਼ਾਰ ਪੱਚੀ ਨੂੰ। ਅੱਠ ਨੌਂ ਨੂੰ ਵੀ ਵਰਖਾ ਹੋ ਸਕਦੀ ਹੈ। ਤਾਂ ਇਹ ਮੌਸਮ ਹੈ। ਸਭ ਤੋਂ ਵੱਡੀ ਗੱਲ ਮੈਂ ਇਹ ਕਹਿਣੀ ਚਾਹਾਂਗਾ ਕਿ ਹੜ੍ਹਾਂ ਵਾਲੀ ਵਰਖਾ ਇਸ ਸਮੇਂ ਨਹੀਂ ਹੈ। ਵਰਖਾ ਹੋਏਗੀ, ਤੇਜ਼ ਹਵਾ ਚੱਲੇਗੀ ਤੇ ਹਲਕੀ ਤੋਂ ਦਰਮਿਆਨੀ ਵਰਖਾ ਹੈਗੀ ਹੈ। ਨੌਂ ਤਰੀਕ ਦੋ ਜਗ੍ਹਾ ਤੇ ਭਾਰੀ ਝੁੱਟੀਆਂ ਹੈਗੀਆਂ, ਲੇਕਿਨ ਹੜ੍ਹਾਂ ਵਾਲੀ ਵਰਖਾ ਨਹੀਂ ਹੈਗੀ। ਪਹਾੜਾਂ ਤੇ ਉਹ ਸਿਸਟਮ ਨਹੀਂ ਹੈਗਾ ਇਸ ਸਮੇਂ ਜਿਹੜਾ ਪਹਿਲਾਂ ਸੀਗਾ।